ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਉਹ ਵੀਰ ਜੀ ਆ ਜਿਨ੍ਹਾਂ ਦੇ ਪਿਤਾ ਜੀ ਨੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਜਿਹੜਾ ਲੱਭਿਆ ਸੀ। ਇਹ ਭਾਜੀ ਕਿੱਦਾਂ ਲੱਭਿਆ ਸੀ, ਮਾੜਾ ਦੱਸੋ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਪਾ ਜੀ ਸਾਡੇ ਆਏ ਸੀ ਪੰਜਾਬ ਤੋਂ, ਅਨੰਦਪੁਰ ਸਾਹਿਬ ਤੋਂ।
ਕਿੰਨੇ ਸਾਲ ਪਹਿਲਾਂ?
ਇਹ 1948 ਚ ਆਏ।
ਠੀਕ ਹੈ।
ਤੇ ਜਦ ਆਏ ਤੇ ਇੱਥੇ ਉਹਨਾਂ ਨੂੰ, ਮਤਲਬ ਹਜ਼ੂਰ ਸਾਹਿਬ ਆਏ ਤੇ ਉੱਥੇ ਉਹਨਾਂ ਨੂੰ ਮਤਲਬ ਪਤਾ ਲੱਗਿਆ ਵੀ ਅਰਦਾਸ ਚ ਨਾਂ ਆਂਦੇ ਸਾਰੇ ਗੁਰਦੁਆਰਿਆਂ ਦੇ, ਤੇ ਨਾਂ ਆਇਆ ਨਾਨਕ ਝੀਰਾ ਤਿਲਗੰਜੀ ਸਾਹਿਬ ਇਦਾਂ। ਤੇ ਉਹਨਾਂ ਨੇ ਫਿਰ ਜਿੱਦ ਕਰਕੇ ਬਹਿ ਗਏ, ਨਾਨਕ ਝੀਰਾ ਕਿੱਥੇ, ਮੈਨੂੰ ਦਿਖਾਓ। ਕਿਸੇ ਨੇ ਫਿਰ ਦੱਸਿਆ ਨਹੀਂ ਕਿੱਥੇ, ਬੜਾ ਲੱਭਿਆ, ਦੱਸਿਆ ਹੀ ਨਹੀਂ। ਫਿਰ ਵਿਚਾਰੇ ਮਤਲਬ ਜਿੱਦਾਂ ਕਹਿੰਦੇ ਮੈਂ ਵਾਪਸ ਨਹੀਂ ਜਾਣਾ ਪੰਜਾਬ ਜਦ ਤੱਕ ਮੈਂ ਲੱਭੂੰਗਾ ਨਾਨਕ ਝੀਰਾ ਸਾਹਿਬ ਕਿੱਥੇ। ਫਿਰ ਕਹਿੰਦੇ ਬਾਪੂ ਜੀ ਕਹਿੰਦੇ ਸਾਡੇ ਕਿ ਫਿਰ ਬਜ਼ੁਰਗ ਕੋਈ ਆਏ, ਉਹਨਾਂ ਨੇ ਦੱਸਿਆ, "ਪੁੱਤ ਤੂੰ ਡਰੀਂ ਨਾ, ਤੇਰੇ ਪਿੱਛੇ ਧੰਨ ਗੁਰੂ ਨਾਨਕ ਹੈਗੇ, ਤੂੰ ਜਾਈ ਜਾ।" ਤੇ ਉੱਥੇ ਉਹਨੂੰ ਕਹਿੰਦੇ ਜਿਹੜੇ ਹੈਗਾ ਨਾਨਕ ਝੀਰਾ ਸਾਹਿਬ ਦੂਜੇ ਬੰਦਿਆਂ ਦੇ ਕੋਲ ਹੈਗਾ ਹੁਣ, ਤੇ ਕੋਈ ਹੋਰ ਹੀ ਬੈਠੇ ਦੁਨੀਆ ਉੱਤੇ, ਉਹਨੂੰ ਕਹਿੰਦੇ ਨਾਨਕ ਗੁੜੀ, ਕੰਨੜਾ 'ਚ ਕਹਿੰਦੇ ਨਾਨਕ ਗੁੜੀ, ਤੇ ਮੁਸਲਮਾਨ ਕਹਿੰਦੇ ਸੈਯਦ ਸਾਦਤ ਕੀ ਦਰਗਾਹ, ਲੇਕਿਨ ਹੈਗਾ ਨਾਨਕ ਝੀਰਾ ਸਾਹਿਬ ਹੈ। ਕਹਿੰਦੇ ਜਾ ਤੂੰ ਉੱਥੇ ਜਾ ਕੇ ਜਦ ਜਾਊਂਗਾ ਤੈਨੂੰ ਪਤਾ ਲੱਗੂਗਾ, ਝੀਰਾ ਸਾਹਿਬ ਪਾਣੀ ਵਗਦਾ ਆਊਗਾ ਅੰਦਰੋਂ। ਬਸ ਤੂੰ ਜਾ ਆਰਾਮ ਨਾਲ, ਤੇਰੇ ਪਿੱਛੇ ਗੁਰੂ ਨਾਨਕ ਪਾਤਸ਼ਾਹ ਜੀ ਹੈਗੇ। ਤਾਂ ਬਾਪੂ ਜੀ ਸਾਡੇ ਆ ਕੇ ਫਿਰ ਇੱਥੇ ਬੈਠੇ, ਨਾਲ ਤਿੰਨ ਚਾਰ ਹੋਰ ਯਾਰ ਦੋਸਤ ਵੀ ਆਏ ਸੀ ਪੰਜਾਬ ਤੋਂ ਹੀ ਆਪਣੇ। ਤੇ ਪੰਜਾਬੀ ਸੰਗਤਾਂ ਨੇ ਮਤਲਬ ਇੱਥੇ ਆ ਕੇ ਲੱਭਿਆ ਨਾਨਕ ਝੀਰਾ ਸਾਹਿਬ ਕਿੱਦਾਂ ਕਰ।
ਫਿਰ ਉਦੋਂ ਦੇ ਤੁਸੀਂ ਇੱਥੇ ਰਹਿ ਰਹੇ?
ਉਦੋਂ ਦੇ ਅਸੀਂ ਉਰੇ ਹੀ, ਫਿਰ ਅਸੀਂ ਗਏ ਨਹੀਂ। ਮੈਂ ਉਦਾਂ ਹੀ ਐਜੂਕੇਸ਼ਨ ਉਰੇ ਹੀ ਕੀਤੀ, ਮੈਂ ਫਿਰ ਡਾਕਟਰ ਬਣਿਆ ਉਰੇ, ਵੀਰ ਜੀ ਸਾਡੇ ਐਡਵੋਕੇਟ ਨੇ ਵੱਡੇ। ਬਸ ਬਾਬਾ ਜੀ ਦੀ ਬੜੀ ਮਿਹਰ ਹੈ ਉਰੇ, ਸਾਰੇ ਅਸੀਂ ਉਰੇ। ਤੇ
ਇਹ ਹੈ ਜੀ ਭਾਗਾਂ ਵਾਲਾ ਪਰਿਵਾਰ।